ਉਹ ਕਹਿੰਦਾ ਜਦੋਂ ਨਿਊਯਾਰਕ ਮੈਨਹੈਟਨ, ਅਮਰੀਕਾ ਦਾ ਦਿਲ ਆ ਉਹ ਮੈਨਹੈਟਨ, ਡਾਊਨਟਾਊਨ ਮੈਨਹੈਟਨ, ਉੱਥੇ ਜਦੋਂ ਨਗਰ ਕੀਰਤਨ ਹੁੰਦਾ ਨਾ, ਤਾਂ ਸਾਰਾ ਸ਼ਹਿਰ ਬੰਦ ਹੁੰਦਾ। ਅਮਰੀਕਾ ਵਾਲਿਆਂ ਦੀ, ਉਸ ਅਮਰੀਕਾ ਵਾਲਿਆਂ ਦੇ ਝੰਡੇ ਦੇ ਨਾਲ ਖਾਲਸਾਈ ਨਿਸ਼ਾਨ ਸਾਹਿਬ ਝੂਲਦਾ। ਸਤਿ ਸ੍ਰੀ ਅਕਾਲ। ਸੋ ਪੰਥ ਤਾਂ ਕਿੱਥੇ ਖੜਾ, ਅਸੀਂ ਕਿੱਥੇ ਬੈਠੇ ਆ। ਸੋ ਇਹ ਉਸ ਅਕਾਲ ਪੁਰਖ ਵਾਹਿਗੁਰੂ ਦਾ ਪੰਥ ਆ। ਦਸਵੇਂ ਪਾਤਸ਼ਾਹ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਅੰਮ੍ਰਿਤ ਛਕਾ ਰਹੇ ਸੀ ਤੇ ਕੁਛ ਅੰਮ੍ਰਿਤ ਬਚ ਗਿਆ। ਸਿੰਘਾਂ ਨੂੰ ਕਹਿੰਦੇ ਸਰੋਵਰ ਚ ਪਾ ਦਿਓ। ਸਿੰਘਾਂ ਨੇ ਸਰੋਵਰ ਚ ਪਾਤਾ, ਕੁਛ ਫੇਰ ਬਚ ਗਿਆ। ਕਹਿੰਦੇ ਐਂ ਕਰੋ, ਇਹਨਾਂ ਨੂੰ ਅੱਕਾਂ ਤੇ ਕਰੀਰਾਂ ਤੇ ਛਿੜਕ ਦਿਓ। ਤੇ ਸਿੰਘ ਕਹਿੰਦੇ ਵੀ ਗੁਰੂ ਸਾਹਿਬ, ਇਹ ਕੀ ਕੌਤਕ ਆ? ਕਹਿੰਦੇ ਇਹ ਉਸ ਅਕਾਲ ਪੁਰਖ ਵਾਹਿਗੁਰੂ ਦਾ ਪੰਥ ਆ, ਇਹਨੇ ਅੱਕਾਂ ਤੇ ਕਰੀਰਾਂ ਚੋਂ ਪੈਦਾ ਹੋ ਜਾਇਆ ਕਰਨਾ। ਸੋ ਇਹਨੂੰ ਕੌਣ ਮਾਰ ਲੂ? ਜੇ ਅਸੀਂ ਅਮਰੀਕਾ ਦੇ ਮੈਨਹੈਟਨ 'ਚ ਜਾ ਕੇ ਖਾਲਸਾਈ ਨਿਸ਼ਾਨ ਸਾਹਿਬ ਅਮਰੀਕਾ ਦੇਸ਼ ਦੇ ਝੰਡੇ ਦੇ ਨਾਲ ਝੁਲਾ ਸਕਦੇ ਆ, ਫਿਰ ਲਾਲ ਕਿਲਾ ਕੀ ਚੀਜ਼ ਆ ਯਾਰ? ਤੁਸੀਂ
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ।
ਸੋ ਥੋੜੇ ਜਿਹੇ ਤਕੜੇ ਤਾਂ ਹੋ, ਜਿੱਥੇ ਤੁਸੀਂ ਬੈਠੇ ਹੋ, ਜਿਹੜੇ ਪੰਥ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਜਿਹਨੂੰ ਤੁਸੀਂ ਬਿਲੋਂਗ ਕਰਦੇ ਹੋ, ਜਿਹੜੇ ਪੰਥ ਨੇ ਤੁਹਾਨੂੰ ਜਨਮ ਦਿੱਤਾ, ਥੋੜੇ ਜਿਹੇ ਤਕੜੇ ਤਾਂ ਹੋ ਯਾਰ, ਆਪਦੇ ਕਿਰਦਾਰ 'ਚ ਤਾਂ ਵਾਪਸ ਚੱਲੀਏ। ਉਹਨਾਂ ਕਿਰਦਾਰਾਂ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ। ਜੇ ਅਸੀਂ ਆਪਦੇ ਕਿਰਦਾਰ ਨੂੰ ਛੱਡ ਗਏ, ਅਸੀਂ ਆਪਦੇ ਗੁਰੂ ਤੋਂ ਮੁਨਕਰ ਹੋ ਜਾਵਾਂਗੇ। ਸੋ ਇੰਨੀਆਂ ਕੁ ਗੱਲਾਂ ਆਪਾਂ ਕਰਨੀਆਂ ਸੀ। ਮੇਰੇ ਵੱਲੋਂ ਬਹੁਤ ਸਾਰਾ ਪਿਆਰ ਤੇ ਸਤਿਕਾਰ। ਕੁਛ ਵੱਧ ਘੱਟ ਕੋਈ ਗੱਲ ਹੋ ਗਈ ਹੋਵੇ ਤਾਂ ਸੰਗਤ ਦੀ ਹਜ਼ੂਰੀ 'ਚ ਬੈਠੇ ਆ, ਸ੍ਰੀ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆ, ਤਾਂ ਉਹ ਖਿਮਾ ਦਾ ਮੈਂ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।